ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦਿਓ ਸਾਡੀ, ਤਿੰਨ ਕੱਢ ਦਿਓ, ਪਰ ਉਹਨਾਂ ਨਹਿਰਾਂ ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ। ਮੋਗੇ ਹਰ ਹਰ ਸੌ ਮੀਟਰ ਬਾਅਦ, ਦੋ ਸੌ ਮੀਟਰ ਬਾਅਦ ਮੋਗਾ ਚਾਹੀਦਾ।
ਕਿਵੇਂ ਹੋ ਸਕਦਾ ਹੈ ਇਹ? ਔਰ ਤੁਹਾਨੂੰ ਇੱਕ ਹੋਰ ਦੱਸ ਦਿਆਂ, ਤਿੰਨ ਐਮ ਏ ਐਫ ਪਾਣੀ ਜਿਹੜੀ ਸੰਧੀ ਹੋਈ ਸੀ ਸੱਠ ਚ, ਉਹ ਤਾਂ ਹਿੰਦੁਸਤਾਨ ਲੈ ਨਹੀਂ ਸਕਿਆ। ਤਿੰਨ ਐਮ ਏ ਐਫ ਪਾਣੀ ਉਹ ਪੰਜਾਬ ਨੂੰ ਆਉਣਾ ਸੀ, ਉਹ ਤਾਂ ਆਇਆ ਨਹੀਂ। ਇਹ ਕਿਵੇਂ ਹੋ ਜੂਗਾ? ਐਵੇਂ ਹੀ ਛੱਡੀ ਜਾਂਦੇ ਹੋ ਬਹਿ ਕੇ। ਕੋਈ ਫੈਸਲਾ ਪੰਜਾਬ ਨਾਲ ਜੁੜਿਆ ਐਵੇਂ ਨਾ ਗਲਤ ਕਰ ਲਿਓ ਜੇ।
पंजाब पर रहम करो। हम लोग वो हैं जिन्होंने आजादी लेकर दी। अभी भी हमारे अस्सी परसेंट जो पानी है वो हम देश के अन्न आपूर्ति के लिए दे रहे हैं।
ਪੰਜਾਬ ਦੇ ਪਾਣੀ ਨੂੰ ਲੈ ਕੇ ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੀ ਜੱਫੀ ਪਈ ਹੈ, ਜੱਫੀ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਛਿੜ ਪਈਆਂ ਨੇ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਹੜਾ ਸਟੈਂਡ ਸੀ ਉਸ ਨੂੰ ਲੈ ਕੇ ਹੁਣ ਵਿਰੋਧੀ ਵੀ ਸਵਾਲ ਚੁੱਕ ਰਹੇ ਨੇ। ਉੱਥੇ ਹੀ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪਾਣੀ ਦੇ ਮਸਲੇ ਦੇ ਉੱਤੇ ਘੇਰਿਆ ਜਾ ਰਿਹਾ ਸੀ, ਤੇ ਹੁਣ lakha sidhana ਤੇ amitoj mann ਦੇ ਵੱਲੋਂ ਵੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਮਸਲੇ ਦੇ ਉੱਤੇ ਘੇਰਿਆ ਗਿਆ ਹੈ। ਇਸ ਦੇ ਬਾਬਤ ਗੱਲਬਾਤ ਕਰਾਂਗੇ। ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਣੀਆਂ ਦੇ ਮਸਲੇ ਦੇ ਉੱਤੇ ਬੋਲਦਿਆਂ ਕਿਹਾ ਕਿ ਮੈਂ ਉਹਨਾਂ ਨੂੰ ਇਹ ਗੱਲ ਕਹਿ ਕੇ ਆਇਆ ਕਿ ਪੰਜਾਬ ਦੀ ਜ਼ਮੀਨ ਅਕਵਾਇਰ ਕਰਨ ਦਾ ਮਤਲਬ ਹੈ ਮਰਡਰ, ਯਾਨੀ ਕਿ ਕਤਲ, ਕਿਉਂਕਿ ਜੇ ਪੰਜਾਬ ਦੇ ਵਿੱਚ ਭਾਵੇਂ ਤੁਸੀਂ ਦੋ ਨਹਿਰਾਂ ਕੱਢ ਲਿਓ, ਪਰ ਉਸ ਦੇ ਵਿੱਚੋਂ ਪੰਜਾਬ ਦੇ ਖੇਤਰ ਦੇ ਵਿੱਚ ਸੌ ਦੋ ਸੌ ਮੀਟਰ ਦੇ ਉੱਤੇ ਜਾ ਕੇ ਇੱਕ ਮੋਘਾ ਜ਼ਰੂਰ ਲੱਗਣਾ ਚਾਹੀਦਾ। ਪੰਜਾਬ ਦਾ ਲੋਕਾਂ ਨੂੰ ਉਸਦਾ ਪਾਣੀ ਮਿਲਣਾ ਚਾਹੀਦਾ, ਉਸ ਤੋਂ ਬਾਅਦ ਜਿਹੜਾ ਪਾਣੀ ਉਹ ਤੁਸੀਂ ਲੈ ਲਿਓ। ਇਸ ਨੂੰ ਲੈ ਕੇ ਵੀ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਇਹ ਨਾ ਹੋਵੇ ਕਿ ਤੁਸੀਂ ਬੱਕਰੀ ਦੇ ਪਾਣੀ ਪੀਣ ਵਾਸਤੇ ਵੀ ਉੱਥੇ ਥਾਂ ਨਾ ਹੋਵੇ, ਇੰਨੀਆਂ ਉੱਚੀਆਂ ਕਰ ਦੇਣ ਉਹਦੇ ਵਿੱਚੋਂ ਬੱਕਰੀ ਪਾਣੀ ਵੀ ਨਾ ਪੀ ਸਕੇ। ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਪਾਣੀਆਂ ਦੇ ਸਟੈਂਡ ਨੂੰ ਲੈ ਕੇ ਜੋ ਕੁਝ ਗੱਲਬਾਤ ਕੀਤੀ ਗਈ ਹੈ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ, ਫਿਰ lakha sidhana ਤੇ amitoj mann ਹੋਰਾਂ ਦੇ ਵੱਲੋਂ ਕੀ ਕੁਝ ਗੱਲਬਾਤ ਕੀਤੀ ਗਈ ਹੈ ਉਹ ਵੀ ਸੁਣਾਵਾਂਗੇ। ਤੇ ਨਾਲ ਹੀ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਉਹਨਾਂ ਨੇ ਵੀ ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਪੰਜਾਬ ਦੇ ਕੋਲ ਆਪਣਾ ਪਾਣੀ ਨਹੀਂ ਹੈ। ਉਹਨਾਂ ਨੇ ਕਿਸ ਹਿਸਾਬ ਦੇ ਨਾਲ ਕੀ ਕੁਝ ਕਿਹਾ ਉਹ ਵੀ ਗੱਲਬਾਤ ਸੁਣਾਵਾਂਗੇ। ਪਹਿਲਾਂ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਸੁਣੋ।
ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ ਦੋ ਕੱਢ ਦਿਓ ਸਾਡੀ, ਤਿੰਨ ਕੱਢ ਦਿਓ, ਪਰ ਉਹਨਾਂ ਨਹਿਰਾਂ ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ। ਮੋਗੇ ਹਰ ਹਰ ਸੌ ਮੀਟਰ ਬਾਅਦ, ਦੋ ਸੌ ਮੀਟਰ ਬਾਅਦ ਮੋਗਾ ਚਾਹੀਦਾ, ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ। ਫਿਰ ਤੁਸੀਂ ਕੋਈ ਹੋਰ ਕੱਢ ਲਓ ਚੈਨਲ ਇੱਧਰ ਦੀ, ਉਹ ਇਹਨਾਂ ਕੋਲ ਹੈ ਨਹੀਂ ਜੀ ਚੈਨਲ ਕੋਈ। ਸੋ ਮੈਂ ਕਿਹਾ ਜੀ ਹੁਣ ਪੰਜਾਬ 'ਚ ਚਾਰ ਨਹਿਰਾਂ ਜੇ ਬਣਾਉਣੀਆਂ ਨੇ ਹੋਰ, ਆਜ਼ਾਦੀ ਤੋਂ ਬਾਅਦ ਤਾਂ ਨਹਿਰ ਹੀ ਨਹੀਂ ਬਣੀ ਕੋਈ, ਆਜ਼ਾਦੀ ਤੋਂ ਬਾਅਦ ਕੋਈ ਨਹਿਰ ਨਹੀਂ ਬਣੀ, ਇਹਨਾਂ ਨੂੰ ਤਾਂ ਪਾਣੀ ਤੇ ਗੱਲ ਕਰਨ ਦੀ ਹੱਕ ਨਹੀਂ। ਪਰਸੋਂ ਵੀ ਮੈਂ ਦਿੱਲੀ ਗਿਆ ਹੋਇਆ ਸੀਗਾ ਤੇ ਐਸ ਵਾਈ ਐਲ ਦੀ ਮੀਟਿੰਗ ਸੀ। ਤੁਸੀਂ ਕੁਝ ਨਹੀਂ ਕਹਿੰਦੇ ਹੁਣ, ਨਹੀਂ ਕੁਝ ਕਹਿੰਦੇ ਉਹ। ਐਸ ਵਾਈ ਐਲ ਤੇ ਮਾਨਯੋਗ ਜਲ ਸ਼ਕਤੀ ਮੰਤਰੀ ਸੀ ਆਰ ਪਾਟਿਲ ਸਾਹਿਬ, ਮਾਨਯੋਗ ਮੁੱਖ ਮੰਤਰੀ ਹਰਿਆਣਾ ਸੈਣੀ ਸਾਹਿਬ, ਮੀਟਿੰਗ ਸੀ, ਸਾਰੇ ਅਫਸਰ ਉੱਥੇ ਮੌਜੂਦ ਸੀ। ਪਾਣੀ ਤੇ ਦੋ ਤਿੰਨ ਘੰਟੇ ਡਿਬੇਟ ਚੱਲੀ। ਸਪੀਕਰ ਸਾਹਿਬ, ਜਦੋਂ ਅਫਸਰ ਪ੍ਰੈਜੈਂਟੇਸ਼ਨ ਦਿੰਦੇ ਨੇ, ਉੱਨੀ ਸੌ ਪਚਵੰਜਾ ਤੋਂ ਸ਼ੁਰੂ ਕਰ ਲੈਂਦੇ ਆ ਜੀ ਉਹ। ਉੱਨੀ ਸੌ ਪਚਵੰਜਾ ਚ ਐਂ ਹੋ ਗਿਆ ਜੀ, ਫਿਰ ਉੱਨੀ ਸੌ ਇਕਾਹਠ ਚ ਐਂ ਹੋ ਗਿਆ ਜੀ, ਉੱਨੀ ਸੌ ਬਾਹਠ ਚ ਐਂ ਹੋ ਗਿਆ ਜੀ, ਛਿਆਹਠ ਚ ਐਂ ਹੋ ਗਿਆ ਜੀ, ਸੱਤਰ ਚ ਐਂ ਹੋ ਗਿਆ। ਅਸੀਂ ਤਾਂ ਜੰਮੇ ਹੀ ਨਹੀਂ ਸੀ ਸਰ ਉਦੋਂ, ਅਸੀਂ ਤਾਂ ਪਚੱਤਰ ਮਾਡਲ ਆ ਜੀ। ਵੀ ਉਦੋਂ ਉਦੋਂ ਬਾਅਦ ਦੀਆਂ ਗੱਲਾਂ ਕਰ ਲਈਏ, ਉਦੋਂ ਪਾਣੀ ਕਿੰਨਾ ਹੋਊਗਾ? ਇਹ ਤਾਂ ਰਿਪੇਰੀਅਨ ਦੇ ਵਿੱਚ ਲਿਖਿਆ ਹੋਇਆ ਕਿ ਹਰ ਪੱਚੀ ਸਾਲ ਬਾਅਦ ਰਿਵਿਊ ਹੋਣਾ ਚਾਹੀਦਾ। ਕਦੋਂ ਕੀਤਾ ਜੀ ਰਿਵਿਊ? ਕਿ ਉਦੋਂ ਪਾਣੀ ਕਿੰਨਾ ਸੀ, ਹੁਣ ਕਿੰਨਾ ਹੈ? ਹਾਂ, ਵਧੀਆ ਗੱਲ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਇੰਡਸ ਟ੍ਰੀਟੀ ਰੱਦ ਕਰਤੀ ਔਰ ਜੋ ਜੇਲਮ ਦਾ ਤਾਂ ਆ ਨਹੀਂ ਸਕਦਾ ਜੀ, ਚਨਾਬ ਦਾ, ਰਾਵੀ ਦਾ, ਉੱਜ ਦਾ ਤੇ ਕਸ਼ਮੀਰ ਨਦੀ ਦਾ ਪਾਣੀ ਪੰਜਾਬ ਚ ਆ ਸਕਦਾ ਹੈ। ਤੇਈ M A F, ਤੇਈ ਮਿਲੀਅਨ ਏਕੜ ਫੀਟ ਪੰਜਾਬ ਦੇ ਪੌਂਗ ਚ ਆ ਸਕਦਾ, ਰਣਜੀਤ ਸਾਗਰ ਡੈਮ ਚ ਆ ਸਕਦਾ ਤੇ ਭਾਖੜਾ ਚ ਆ ਸਕਦਾ। ਮੈਂ ਇਹੀ ਕਹਿ ਕੇ ਆਇਆ ਉੱਥੇ ਵੀ ਬੜੀ ਵਧੀਆ ਗੱਲ ਹੈ, ਲਿਓ ਜੀ ਸਾਨੂੰ ਰਿਪੇਰੀਅਨ ਤਾਂ ਪੰਜਾਬ ਹੀ ਹੋਊਗਾ ਜੀ ਫਿਰ ਵੀ, ਕਿਉਂਕਿ ਪੰਜਾਬ ਦੇ ਵਿੱਚ ਦੀ ਜਾਊਗਾ, ਰਿਪੇਰੀਅਨ ਪੰਜਾਬ ਹੋਊਗਾ ਔਰ ਰਿਪੇਰੀਅਨ ਦਾ ਪਹਿਲਾ ਹੱਕ ਹੁੰਦਾ ਤੇ ਪੰਜਾਬ ਨੂੰ ਪਾਣੀ ਮਿਲ ਜੂਗਾ ਜੀ। ਸਾਡੀ ਸਿੰਚਾਈ ਜਿਹੜੀ ਅਸੀਂ ਇੱਕੀ ਪਰਸੈਂਟ ਤੋਂ ਤਰੇਹਠ ਪਰਸੈਂਟ ਤੱਕ ਲੈ ਗਏ ਤਿੰਨ ਸਾਲਾਂ 'ਚ। ਪਹਿਲਾਂ ਇੱਕੀ ਪਰਸੈਂਟ ਸੀ ਜਦੋਂ ਅਸੀਂ ਸੋਲਾਂ ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਜਾ ਕੇ ਖਟਕੜ ਕਲਾਂ ਸਹੁੰ ਚੁੱਕੀ ਸੀ, ਉਦੋਂ ਇੱਕੀ ਪਰਸੈਂਟ ਪਾਣੀ ਨਹਿਰੀ ਜਿਹੜਾ ਉਹ ਸਿੰਚਾਈ ਵਾਸਤੇ ਵਰਤਿਆ ਜਾ ਰਿਹਾ ਸੀ। ਅੱਜ ਤਰੇਹਠ ਤੇ ਆ ਗਏ ਸੀ ਅਸੀਂ ਔਰ ਅਸੀਂ ਅੱਗੇ ਜਾ ਰਹੇ ਹਾਂ, ਅੱਗੇ ਅੱਗੇ ਖਾਲ, ਅੰਡਰਗਰਾਉਂਡ ਪਾਈਪਾਂ ਹੋਰ ਪੈ ਰਹੀਆਂ ਨੇ।
ਦੂਜੇ ਪਾਸੇ amitoj mann ਦੇ ਵੱਲੋਂ ਮੁੱਖ ਮੰਤਰੀ bhagwant mann ਨੂੰ ਘੇਰਦਿਆਂ ਕਿਹਾ ਗਿਆ ਕਿ ਜਿਸ ਤਰ੍ਹਾਂ ਪਹਿਲਾਂ ਦਰਬਾਰਾ ਸਿੰਘ ਮੁੱਖ ਮੰਤਰੀ ਹੋਏ ਨੇ, ਪ੍ਰਤਾਪ ਸਿੰਘ ਕੈਰੋਂ ਹੋਏ ਨੇ, ਜਾਂ ਫਿਰ ਜਿਹੜੇ ਹੋਰ ਮੁੱਖ ਮੰਤਰੀ ਹੋਏ ਨੇ, ਕੈਪਟਨ ਅਮਰਿੰਦਰ ਸਿੰਘ ਹੋਏ, ਇਹਨਾਂ ਨੇ ਪੰਜਾਬ ਦੇ ਪਾਣੀ ਵੇਚੇ ਨੇ, ਪੰਜਾਬ ਦੇ ਨਾਲ ਧੋਖਾ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿੱਥੇ ਅੱਜ ਤੇਈ ਐਮ ਐਫ ਐਫ ਦੀ ਜਿਹੜੀ ਗੱਲ ਚੱਲਦੀ ਹੈ, ਪਾਣੀ ਦੀ ਗੱਲ ਚੱਲ ਰਹੀ ਹੈ, ਇਹ ਚਾਲੀ ਤੋਂ ਪਲੱਸ ਦੀ ਲੋੜ ਹੈ ਪੰਜਾਬ ਨੂੰ। ਜਾਣ ਬੁੱਝ ਕੇ ਟੇਢੇ ਢੰਗ ਦੇ ਨਾਲ ਇਹ ਕਾਰਵਾਈ ਕੀਤੀਆਂ ਜਾ ਰਹੀਆਂ ਨੇ। ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਦੇ ਵੱਲੋਂ ਕੀ ਕੁਝ ਮੁੱਖ ਮੰਤਰੀ bhagwant mann ਨੂੰ ਕਿਹਾ ਗਿਆ, ਕੀ ਕੁਝ ਉਹਨਾਂ ਨੂੰ ਸਲਾਹ ਦਿੱਤੀ ਹੈ, ਉਹ ਵੀ ਤੁਹਾਨੂੰ ਗੱਲਬਾਤ ਸੁਣਾਵਾਂਗੇ। ਤੇ ਨਾਲ ਹੀ lakha sidhana ਨੇ ਵੀ ਇਹ ਗੱਲਬਾਤ ਕੀਤੀ ਹੈ ਕਿ ਪੰਜਾਬ ਦੇ ਕੋਲ ਆਪਣਾ ਜਿਹੜਾ ਪਾਣੀ ਹੈ ਉਹ ਪੀਣ ਯੋਗ ਨਹੀਂ ਹੈਗਾ। ਭਾਵੇਂ ਜਿਹੜੇ ਬਾਕੀ ਦਰਿਆ ਨੇ, ਜਿਹੜੇ ਦੂਜੇ ਜਿਹੜੇ ਜਿਹੜੇ ਪਾਕਿਸਤਾਨ ਵਾਲੇ ਪਾਸੇ ਜਾ ਰਹੇ ਨੇ, ਜੇ ਉਹਦਾ ਵੀ ਪਾਣੀ ਲਈਏ ਤਾਂ ਵੀ ਪੰਜਾਬ ਦੇ ਕੋਲ ਪਾਣੀ ਬਹੁਤ ਘੱਟ ਹੋ ਚੁੱਕਿਆ ਹੈ। ਕਿਉਂਕਿ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ amitoj mann ਨੇ ਕਿਹਾ ਕਿ ਜੇਕਰ ਉਹਨਾਂ ਦਰਿਆਵਾਂ ਦਾ ਪਾਣੀ ਜਾਂ ਫਿਰ ਉਹਨਾਂ ਦਰਿਆਵਾਂ ਦੇ ਪਾਣੀ ਨੂੰ ਵਰਤਣ ਦੇ ਲਈ ਨਹਿਰਾਂ ਕੱਢਣੀਆਂ ਪਈਆਂ, ਜੇਕਰ ਪਾਕਿਸਤਾਨ ਕੋਈ ਇਤਰਾਜ਼ ਨਾ ਕਰੇ ਤਾਂ ਵੀ ਪੱਚੀ ਸਾਲ ਦੇ ਲਗਭਗ ਇਹਨਾਂ ਨੂੰ ਬਣਾਉਣ ਦੇ ਵਿੱਚ ਜਿਹੜਾ ਸਮਾਂ ਲੱਗੇਗਾ।
ਇਹ ਬੰਦਾ ਮਤਲਬ ਕਿ ਜਦੋਂ ਦਾ ਮੁੱਖ ਮੰਤਰੀ ਬਣਿਆ, ਮੈਂ ਕਹਿੰਦਾ ਭੱਠਾ ਹੀ ਬਹਾਈ ਤੁਰਿਆ ਜਾਂਦਾ। ਪਾਣੀ ਵਾਲੇ ਮੁੱਦੇ ਤੇ ਇਹਦਾ ਬਿਆਨ ਸੁਣ ਲਓ, ਪਹਿਲਾਂ ਚੰਡੀਗੜ੍ਹ ਵਾਲੇ ਮੁੱਦੇ ਤੇ ਬਿਆਨ ਸੁਣ ਲਓ। ਜਦੋਂ ਹਰਿਆਣੇ ਨੇ ਵੱਖਰਾ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਮੰਗੀ, ਕਹਿੰਦਾ ਸਾਨੂੰ ਵੀ ਦੇ ਦਿਓ। ਆਪਦੇ ਘਰ 'ਚ ਆਪਦੇ ਲਈ ਜਗ੍ਹਾ ਮੰਗੀ ਜਾਂਦਾ ਚੰਡੀਗੜ੍ਹ ਰਾਜਧਾਨੀ ਦੇ ਵਿੱਚ। ਹੁਣ ਪਾਣੀ ਵਾਲੇ ਮੁੱਦੇ ਤੇ ਵੀ ਕਹਿ ਰਿਹਾ ਕਿ ਜਿਹੜਾ ਪਾਣੀ ਆ ਅਸੀਂ ਨਹਿਰਾਂ ਦੇ ਦਿਆਂਗੇ ਜੀ, ਕੋਈ ਗੱਲ ਨੀ, ਸਾਨੂੰ ਪਿੱਛੋਂ ਉਧਰੋਂ ਚਨਾਬ ਤੋਂ ਜਿਹਲਮ ਤੋਂ ਪਾਣੀ ਦੇ ਦਿਓ। ਕਿਵੇਂ ਆਊਗਾ ਚਨਾਬ ਜਾਂ ਜਿਹਲਮ ਤੋਂ ਪਾਣੀ? ਜਾਣੀ ਇੱਕ ਬਹਾਨੇ ਨਾਲ ਜਿਹੜੀ ਇਹ ਮੀਟਿੰਗ ਕਰਕੇ ਆਇਆ ਉੱਥੇ ਨਾਲ ਬੈਠ ਕੇ ਸੈਂਟਰ ਦੇ ਨਾਲ, ਹਰਿਆਣੇ ਦੇ ਨਾਲ, ਉੱਥੇ ਇਹ ਹਾਂ ਕਰਕੇ ਆਇਆ ਕਿ ਕੋਈ ਗੱਲ ਨਹੀਂ, ਮੈਂ ਨਹਿਰ ਬਣਾ ਦੂੰਗਾ ਜੀ, ਮੈਂ ਪਾਣੀ ਦੇ ਦੂੰਗਾ। ਇੱਕ ਵਾਰੀ ਲੋਕਾਂ ਦੀਆਂ ਅੱਖਾਂ ਠੰਡੀਆਂ ਕਰ ਲਈ। ਕਿੰਨਾ ਪਾਣੀ ਕਹਿੰਦਾ ਬਾਈ ਇਹ? ਤੇਈ ਐਮ ਐਫ,
ਤੇਈ ਐਮ ਐਫ,
ਤੇਈ ਐਮ ਐਫ ਪਾਣੀ ਕਹਿ ਰਹੇ, ਤੇਈ ਐਮ ਐਫ ਪਾਣੀ ਜਿਹੜੀ ਲੋੜ ਆ ਪੰਜਾਬ ਨੂੰ। ਜਦੋਂ ਕਿ ਲੋੜ ਕਿੰਨੇ ਦੇ ਬਾਈ? ਚਾਲੀ ਚਾਲੀ
ਚਾਲੀ ਚਾਲੀ ਐਮ ਐਫ, ਬਲਕਿ ਚਾਲੀ ਤੋਂ ਵੀ ਇਕਤਾਲੀ ਕਹਿ ਲਓ।
ਜਾਣੇ ਜਿਹੜੇ ਹਾਲਾਤ ਪੰਜਾਬ ਦੇ ਜਿਸ ਤਰੀਕੇ ਨਾਲ ਡੂੰਘਾ ਹੋਈ ਜਾਂਦਾ ਪਾਣੀ, ਤੇ ਪੰਜਾਬ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਆ। ਧਰਤੀ ਹੇਠਲੇ ਆਪਣਾ ਪਾਣੀ ਡੂੰਘੇ ਹੋਈ ਜਾਂਦੇ ਨੇ। ਪਰ ਇਹ ਇਹੋ ਜਿਹੀਆਂ ਮਤਲਬ ਕਿ ਮਾਰਦਾ ਗੱਲਾਂ ਜਬਲੀਆਂ, ਪਤਾ ਹੀ ਨਹੀਂ ਲੱਗਦਾ ਵੀ ਕੀ ਕਰੀ ਜਾਂਦਾ। ਇਹੋ ਜਿਹੀ ਗਲਤ ਸਟੇਟਮੈਂਟ ਜਾਂ ਗਲਤ ਬਿਆਨ ਇਹ ਦਿੰਦਾ, ਕੋਈ ਇਹੋ ਜਿਹਾ ਗਲਤ ਇਹਨੇ ਕੰਮ ਕਰਤਾ, ਕੱਲ ਨੂੰ ਕਾਨੂੰਨ ਬਣਾਤਾ।
ਜਿਹੜਾ ਚਨਾਬ ਹੈ, ਜੇਲਮ ਹੈ ਤੇ ਸਿੰਧੂ ਹੈ, ਇਹ ਚੱਲਦੇ ਨੇ ਤਿੱਬਤ ਤੋਂ, ਤੇ ਜਿਹੜਾ ਹੈਗਾ ਰਾਵੀ, ਬਿਆਸ ਤੇ ਸਤਲੁਜ, ਇਹ ਹੈ ਕਸ਼ਮੀਰ ਵਾਲੇ ਪਾਸਿਓਂ, ਲਦਾਖ ਵਾਲੇ ਪਾਸਿਓਂ। ਸੋ ਇਹਨਾਂ ਤਿੰਨਾਂ 'ਚ ਫਰਕ ਸੀ। ਜਦੋਂ ਇਹ ਸੰਧੀ ਹੋਈ ਸੀਗੀ ਉਦੋਂ ਇਹ ਬੇਸਿਕ ਖਲਾਅ ਸੀ ਜਿਹੜਾ ਨਹਿਰੂ ਨੇ ਬਹੁਤ ਗਲਤ ਫੈਸਲਾ ਲਿਆ ਸੀ ਕਿ ਉਹਨਾਂ ਨੂੰ, ਕਿਉਂਕਿ ਸਿੰਧੂ ਦਰਿਆ ਹੈਗਾ ਅੱਸੀ ਐਮ ਏ ਐਫ, ਚਨਾਬ ਤੇ ਜੇਲਮ ਹੈ ਤੇਈ ਤੇਈ ਐਮ ਏ ਐਫ, ਤੇ ਜਦ ਕਿ ਰਾਵੀ ਹੈ ਛੇ ਐਮ ਏ ਐਫ ਤੇ ਬਾਰਾਂ ਤੇ ਬਿਆਸ ਹੈਗਾ ਤੇਰਾਂ ਤੇ ਸਤਲੁਜ ਵੀ। ਸੋ ਪਹਿਲਾਂ ਹੀ ਅਸੀਂ ਘੱਟ ਲਿਆ ਸੀ ਬੱਤੀ ਤੋਂ ਤੇਤੀ ਐਮ ਏ ਐਫ, ਤੇ ਉਹਨਾਂ ਵੱਲ ਚਲਿਆ ਗਿਆ ਸੀ ਇੱਕ ਸੌ ਤੇਈ ਐਮ ਏ ਐਫ। ਹੁਣ ਇਹ ਕੀ ਗੱਲ ਕਰਦੇ ਨੇ ਕਿ ਅਸੀਂ ਜੀ ਜੇਲਮ ਚਨਾਬ ਚੋਂ ਲੈ ਲਾਂਗੇ। ਉਹਦੇ ਲਈ ਜਨਾਬ ਜੇ ਪਾਕਿਸਤਾਨ ਰਿਐਕਟ ਹੀ ਨਾ ਕਰੇ ਔਰ ਵਰਲਡ ਬੈਂਕ ਜਿਹਨੇ ਤੁਹਾਡੀ ਸੰਧੀ ਕਰਾਈ ਹੈ ਉਹ ਵੀ ਰਿਐਕਟ ਨਾ ਕਰੇ, ਸਾਰੇ ਹੀ ਕਹਿ ਦੇਣ ਇੰਡੀਆ ਨੂੰ ਕਰ ਲਾ, ਜਿਹੜਾ ਕਿ ਹੋ ਨਹੀਂ ਸਕਦਾ, ਪਰ ਫੇਰ ਵੀ ਪੱਚੀ ਸਾਲ ਲੱਗਣਗੇ ਉਸ ਨਹਿਰ ਨੂੰ ਬਣਾਉਣ ਲਈ। ਤੁਸੀਂ ਇਹ ਡਰਾਮਾ ਕੀ ਕਰ ਰਹੇ ਹੋ? ਮੈਂ ਤੁਹਾਡੀ ਕੱਲ ਦੀ ਅਵਸਥਾ ਦਾ ਜ਼ਿਕਰ ਨਹੀਂ ਕਰੂੰਗਾ ਕਿ ਤੁਹਾਡਾ ਅਖੀਰਲਾ ਲੜ ਕਿਵੇਂ ਸੀ ਤੇ ਤੁਹਾਡੇ ਚਿਹਰੇ ਦੀ ਅਵਸਥਾ ਕੀ ਸੀ। ਛੱਡੋ ਪਰੇ, ਉਹ ਪੰਜਾਬ ਵਾਲਿਆਂ ਨੂੰ ਪਤਾ ਹੈ। ਪਰ ਬੋਲਣ ਤੋਂ ਪਹਿਲਾਂ ਇਹ ਸੋਚ ਲਿਓ ਜੇ ਤੁਸੀਂ ਕੱਲ ਕੀ ਕਹਿ ਰਹੇ ਸੀ, ਮੈਂ ਉਹਦਾ ਮਤਲਬ ਦੱਸ ਦਿੰਦਾ। ਤੁਸੀਂ ਕਹਿ ਰਹੇ ਸੀ ਕਿ ਅਸੀਂ ਨਹਿਰਾਂ ਕੱਢ ਦਿਆਂਗੇ, ਤੇਈ ਐਮ ਐਫ ਅਸੀਂ ਕਿੱਥੇ ਸਾਂਭਾਂਗੇ ਜਨਾਬ? ਜਿਵੇਂ ਲੱਖੇ ਨੇ ਕਿਹਾ, ਇਕਤਾਲੀ ਐਮ ਏ ਐਫ ਦੀ ਲੋੜ ਹੈ। ਜੇ ਅਸੀਂ ਨਹਿਰੀ ਪਾਣੀ ਪੰਜਾਬ ਦੇ ਹਰ ਹਲਕੇ 'ਚ, ਹਰ ਇਲਾਕੇ 'ਚ ਦੇ ਸਕੀਏ, ਤਾਂ ਸਾਨੂੰ ਲੋੜ ਕੀ ਹੈ ਵੀ ਨਹਿਰਾਂ ਕੱਢਣ ਦੀ? ਤੁਹਾਨੂੰ ਇੱਕ ਗੱਲ ਮੈਂ ਦੱਸ ਦਿਆਂ, ਔਰ ਮੈਂ ਬਾਕੀ ਬਾਨਵਿਆਂ ਨੂੰ, ਕਾਂਗਰਸੀਆਂ ਨੂੰ, ਵੈਸੇ congress ਨੇ ਤਾਂ ਜਿੰਨਾ ਘਾਣ ਕੀਤਾ ਉਹਨੂੰ ਕਹਿਣਾ ਹੀ ਕੀ, ਪਰ ਸਾਰੇ ਐਮਐਲਏਆਂ ਨੂੰ, ਕਿਉਂਕਿ ਉਹ ਪੰਜਾਬ ਦੇ ਐਮਐਲਏ ਨੇ, ਤੁਹਾਡਾ ਸੈਸ਼ਨ ਚੱਲ ਰਿਹਾ ਹੈ, ਕੱਲ ਉਸ ਗੱਲ ਨੂੰ ਉਠਾਓ ਕਿ ਕੋਈ ਮੁੱਖ ਮੰਤਰੀ ਕੱਲਾ ਜਾ ਕੇ ਉੱਥੇ ਪਾਣੀਆਂ ਦੇ ਮਾਮਲੇ 'ਚ ਕੋਈ ਸਮਝੌਤਾ ਨਾ ਕਰੇ, ਪਹਿਲਾਂ ਅਸੈਂਬਲੀ ਦੀ ਰਾਏ ਲਵੇ, ਅਸੈਂਬਲੀ ਮੀਨ ਪੰਜਾਬ ਦੀ ਰਾਏ ਲਵੇ। ਇਸ ਚੀਜ਼ ਤੇ ਕਾਬੂ ਪਾਉਣਾ। ਦਰਬਾਰਾ ਸਿੰਘ ਵੇਚ ਚੁੱਕਿਆ ਸਾਨੂੰ ਪਹਿਲਾਂ, ਅਮਰਿੰਦਰ ਸਿੰਘ ਧੋਖਾ ਕਰ ਚੁੱਕਿਆ ਪਾਣੀਆਂ ਦਾ ਰਾਖਾ ਬਣ ਕੇ, ਉਲਟ ਕੈਰੋਂ ਵੇਚ ਚੁੱਕਿਆ ਸਾਨੂੰ। ਬਚਣ ਲਈ ਮੈਂ ਕਹੂੰਗਾ ਸਾਰੇ ਰੌਲਾ ਪਾਇਓ ਜੀ, ਪਾਣੀਆਂ ਬਾਰੇ ਕੋਈ ਵੀ ਗਲਤ ਚੀਜ਼ ਹੋਣੀ ਨਹੀਂ ਚਾਹੀਦੀ, ਕੋਈ ਨਹਿਰ ਨਹੀਂ ਜਾਣੀ ਚਾਹੀਦੀ, ਸਾਨੂੰ ਲੋੜ ਆ। ਔਰ ਇੱਕ ਹੋਰ ਸਭ ਤੋਂ ਵੱਡੀ ਗੱਲ, ਮੁੱਖ ਮੰਤਰੀ ਸਾਹਿਬ, ਤੁਸੀਂ ਪਹਿਲਾਂ ਮਾਲਕੀ ਦੀ ਗੱਲ ਕੀਤੀ ਹੈ ਕਿ ਇਹਨਾਂ ਦਰਿਆਵਾਂ ਦਾ ਮਾਲਕ ਕੌਣ ਹੈ? ਪੰਜਾਬ ਹੈ। ਕੀ ਤੁਸੀਂ ਮਾਲਕੀ ਦੀ ਗੱਲ ਕੀਤੀ ਹੈ? ਔਰ ਇੱਕ ਮੈਂ ਤੁਹਾਨੂੰ ਹੋਰ ਦੱਸ ਦਿਆਂ ਤੁਹਾਡੀ ਨੌਲੇਜ ਲਈ, ਇਹ ਜਿੱਥੋਂ ਬੇਸਨ ਬਣੂਗਾ ਨਾ ਜਾ ਕੇ, ਲੋਅਰ ਰਿਪੇਰੀਅਨ ਹੁੰਦੇ ਆ, ਜਿੱਥੇ ਦਰਿਆ ਇਕੱਠੇ ਹੁੰਦੇ ਨੇ, ਉਹਨੂੰ ਪੰਚਨਾਦ ਕਿਹਾ ਜਾਂਦਾ ਹੈ, ਜਿਹੜਾ ਪੰਜਾਬ ਦਾ ਨਾਮ ਵੀ ਸੀ, ਉਹ ਪਾਕਿਸਤਾਨ 'ਚ ਹੈ। ਇਹ ਮਾੜੀਆਂ ਜਿਹੀਆਂ ਗੱਲਾਂ ਬੋਲਣ ਤੋਂ ਪਹਿਲਾਂ ਨਾ ਆਪਦੇ ਆਈਏਐਸ ਅਫੀਸਰਾਂ ਤੋਂ ਪੁੱਛ ਲਿਆ ਕਰੋ, ਇਹ ਗੱਲ ਕੀ ਕਰ ਰਹੇ ਨੇ, ਇਹ ਕਿਵੇਂ ਹੋਊਗਾ, ਕਿਵੇਂ ਹੋ ਸਕਦਾ ਹੈ ਇਹ। ਔਰ ਤੁਹਾਨੂੰ ਇੱਕ ਹੋਰ ਦੱਸ ਦਿਆਂ, ਤਿੰਨ ਐਮ ਏ ਐਫ ਪਾਣੀ ਜਿਹੜੀ ਸੰਧੀ ਹੋਈ ਸੀ ਸੱਠ 'ਚ, ਉਹ ਤਾਂ ਹਿੰਦੁਸਤਾਨ ਲੈ ਨਹੀਂ ਸਕਿਆ। ਤਿੰਨ ਐਮ ਏ ਐਫ ਪਾਣੀ ਉਹ ਪੰਜਾਬ ਨੂੰ ਆਉਣਾ ਸੀ, ਉਹ ਤਾਂ ਆਇਆ ਨਹੀਂ। ਇਹ ਕਿਵੇਂ ਹੋ ਜਾਊਗਾ? ਐਵੇਂ ਹੀ ਛੱਡੀ ਜਾਂਦੇ ਹੋ ਬਹਿ ਕੇ। ਕੋਈ ਫੈਸਲਾ ਪੰਜਾਬ ਨਾਲ ਜੁੜਿਆ ਐਵੇਂ ਨਾ ਗਲਤ ਕਰ ਲਿਓ ਜੇ।
ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਅੱਸੀ ਜ਼ੋਨ ਇਹੋ ਜਿਹੇ ਨੇ ਜਿਹੜੇ ਰੈੱਡ ਜ਼ੋਨ ਨੇ, ਉਹਨਾਂ ਦੇ ਵਿੱਚ ਪਾਣੀ ਪੰਜਾਬ ਦੇ ਵਿੱਚ ਧਰਤੀ ਦੇ ਹੇਠਾਂ ਲਗਾਤਾਰ ਖਤਮ ਹੁੰਦਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਜਿੱਥੋਂ ਦੇ ਪਾਣੀ ਜਿੱਥੋਂ ਲੰਘਦਾ ਹੁੰਦਾ, ਜਿੱਥੋਂ ਪਾਣੀ ਆਉਂਦਾ ਹੁੰਦਾ, ਉਹਦਾ ਹੱਕ ਪਹਿਲਾਂ ਉਸ ਸੂਬੇ ਦਾ ਹੁੰਦਾ ਹੈ। ਉਸ ਬਾਬਤ ਵੀ ਉਹਨਾਂ ਨੇ ਪੰਜਾਬ ਦੇ ਦੇਸ਼ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਰਹਿਮ ਦੀ ਅਪੀਲ ਕੀਤੀ ਹੈ ਕਿ ਰਹਿਮ ਕਰੋ। ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਤੁਸੀਂ ਉਹ ਵੀ ਸੁਣੋ।
While sixty percent of its water is allocated to non-riparian states. And the irony is eighty percent of its block are developmental blocks are in dark zone due to over exploitation of waters. अरे आपने कभी तसव्वुर किया है ऐसी प्रदेश का? मैं देश के लोगों से पूछना चाहता हूं, जो तीन दरियाओं का राइपेरियन है, तीन दरियाओं पर उसका कानूनी अधिकार है और उसको जिसको चौंतीस पॉइंट चौंतीस एमएएफ वाटर एलोकेशन जिसका शेयर है जो होना चाहिए और उसको मिल रहा है चौदह पॉइंट बाईस एमएएफ, सिर्फ चालीस परसेंट उसके जो लेजिटिमेट शेयर का है और साठ परसेंट दूसरे राज्यों को दिया जा रहा है जिन राज्यों का कानूनी इस पानी पर कोई अधिकार नहीं है। और सबसे बड़ी सितम जरीफी यह है, मैं देश के लोगों से इल्तिजा करना चाहता हूं कि अस्सी परसेंट ब्लॉक्स are, अरे अस्सी परसेंट हमारे जो डेवलपमेंट ब्लॉक है वो डार्क जोन में है। पंजाब पर रहम करो, हम लोग वो हैं जिन्होंने आजादी लेकर दी। अभी भी हमारे अस्सी परसेंट जो पानी है वो हम देश के अन्न आपूर्ति के लिए दे रहे हैं। सो हमें डेमोनाइज ना किया जाए जब हम पानी की बात करते हैं। पानी सिर्फ पानी नहीं, ये पंजाब की अस्तित्व का सवाल है। पंजाब का नाम ही पानी से है। ਹਮ ਅਸੀਂ ਤਾਂ ਦਰਿਆਵਾਂ ਦੇ ਪੁੱਤ ਹਾਂ, ਅਸੀਂ ਪਾਣੀ ਪਿੱਛੇ ਵਿਲਕਦੇ ਫਿਰਦੇ ਹਾਂ। ਸੋ ਸਾਡੇ ਨਾਲ ਇਹ ਅਨਿਆਂ ਬਰਦਾਸ਼ਤ ਨਹੀਂ ਹੁੰਦਾ।
ਸੋ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਸਿਆਸਤ ਪਾਣੀ ਦੇ ਮਸਲੇ ਦੇ ਉੱਤੇ ਲਗਾਤਾਰ ਗਰਮਾਈ ਹੋਈ ਹੈ, ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਵੀ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।